ਦੇਖੋ, ਗੱਲ ਇਹ ਹੈ ਕਿ ਮਤਲਬ ਵੀ ਕਹਿਣ ਤੇ ਕਰਨ 'ਚ ਫਰਕ ਬਹੁਤ ਜ਼ਿਆਦਾ ਹੈਗਾ। ਕੱਲ੍ਹ ਵੀ ਸਾਡੀ ਐਫਐਨਸੀਸੀ ਦੀ ਮੀਟਿੰਗ ਸੀਗੀ ਤੇ ਮੀਟਿੰਗ ਦੇ ਵਿੱਚ ਸੀਗਾ ਤੇ ਮੈਨੂੰ ਪਤਾ ਲੱਗਿਆ ਕਿ ਜੀ ਕਾਫੀ ਟਰਾਲੀਆਂ ਜਿਹੜੀਆਂ ਹੈਗੀਆਂ ਨੇ, ਉਹ 78 ਸੈਕਟਰ ਦੇ ਵਿੱਚ ਪਾਰਕਿੰਗ ਦੇ ਵਿੱਚ ਖੜ੍ਹੀਆਂ ਨੇ ਤੇ ਉਹ ਠੇਕੇਦਾਰ ਇਸ ਚੀਜ਼ ਦੀ ਮਤਲਬ ਆਪਣੀ ਦੁਹਾਈ ਪਾ ਰਿਹਾ ਕਿ ਜੀ ਮੈਨੂੰ ਜਗ੍ਹਾ ਦਿਓ ਤੇ ਮੈਂ ਕੂੜਾ ਕਿੱਥੇ ਲੈ ਕੇ ਜਾਵਾਂ। ਤੇ ਮੈਂ ਉੱਥੇ ਆਇਆ, ਮੌਕੇ ਤੇ ਆ ਕੇ ਮੈਂ ਦੇਖਿਆ ਤੇ ਮੇਰੇ ਖਿਆਲ 20-25 ਟਰਾਲੀਆਂ ਉੱਥੇ ਕੂੜੇ ਦੀਆਂ ਭਰੀਆਂ ਹੋਈਆਂ ਸੀਗੀਆਂ। ਤੇ ਮੈਂ ਉਹਨੂੰ ਆ ਕੇ ਪੁੱਛਿਆ, ਉਹਨੇ ਦੱਸਿਆ ਕਿ ਮਤਲਬ ਜੀ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਆ, ਸਾਨੂੰ ਪਿੱਛੋਂ ਦਾ ਕੌਂਸਲਰਾਂ ਦਾ ਪ੍ਰੈਸ਼ਰ ਹੈ ਕਿ ਸਾਡੇ ਸਫਾਈ ਵੱਧ ਤੋਂ ਵੱਧ ਕਰੋ, ਹੈ ਨਾ। ਤੇ ਦੂਜੇ ਪਾਸੇ ਕਮਿਸ਼ਨਰ ਸਾਹਿਬ ਵੀ ਸਾਨੂੰ ਡੰਡਾ ਦਿੰਦੇ ਆ, ਸਫਾਈ ਕਰੋ। ਸਾਰੇ ਪਾਸੇ ਈਵਨ ਤੁਹਾਡੇ ਵੱਲੋਂ ਵੀ ਕਹਿੰਦਾ ਇਹੀ ਮੈਸੇਜ ਹੈਗਾ। ਪਰ ਜਿਹੜਾ ਤੁਸੀਂ ਇੱਕ ਪਾਸੇ ਸਾਨੂੰ ਕਹਿ ਰਹੇ ਹੋ, ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਕਿ ਅਸੀਂ 13 ਏਕੜ ਜਗ੍ਹਾ ਦੇ ਚੁੱਕੇ ਹਾਂ, ਪਰ ਮੈਨੂੰ ਤਾਂ ਕਹਿੰਦਾ ਕੋਈ ਜਗ੍ਹਾ ਕਿਤੇ ਦਿਖਦੀ ਨਹੀਂ। ਜਿੱਥੇ ਲੈ ਕੇ ਜਾਂਦੇ ਹਾਂ, ਉੱਥੇ ਸਾਡੇ ਪਿੱਛੇ ਬੰਦੇ ਮਤਲਬ ਕੋਈ ਡੰਡੇ ਲੈ ਕੇ, ਕੋਈ ਬੰਦੂਕਾਂ ਲੈ ਕੇ ਮਗਰ ਪੈ ਜਾਂਦੇ ਆ। ਈਵਨ ਉਹ ਕਹਿੰਦਾ ਸਾਡੇ ਕੋਲ ਜਿਹੜੇ ਹੈਗੇ ਲੇਬਰ ਕਲਾਸ ਬੰਦੇ ਨੇ, ਲੇਬਰ ਕਲਾਸ ਬੰਦੇ ਡਰ ਜਾਂਦੇ ਆ ਤੇ ਮੌਕੇ ਤੇ ਉਹਨਾਂ ਨੂੰ ਇੱਕ ਵਾਰੀ ਮਤਲਬ ਡਰਾਇਆ ਹੋਇਆ ਤੇ ਉਹ ਦਿਹਾੜੀ ਦਿਹਾੜੀ ਕੰਮ ਨਹੀਂ ਕਰਦੇ। ਸੋ ਮੈਂ ਉਸ ਤੋਂ ਬਾਅਦ ਕੀ ਕੀਤਾ ਫਿਰ, ਮੈਂ ਕਿਹਾ ਵੀ ਤੁਸੀਂ ਹੁਣ ਇੱਕ ਵਾਰੀ ਟਰਾਲੀਆਂ ਲੈ ਕੇ ਜਾਓ। ਉਹ ਟਰਾਲੀਆਂ ਲੈ ਕੇ ਗਏ, 20-25 ਟਰਾਲੀਆਂ। ਉਸ ਟਾਈਮ ਉਹ ਖਾਲੀ ਹੋ ਚੁੱਕੀਆਂ ਸੀਗੀਆਂ, ਖਾਲੀ ਹੋਈਆਂ ਜਾ ਕੇ। ਅੱਜ ਅਸੀਂ ਸ਼ਾਮ ਤੱਕ ਵੇਟ ਕਰਨੀ ਆ ਕਿ ਕੀ ਹੁੰਦਾ ਹੈਗਾ। ਮੈਂ ਕੱਲ੍ਹ ਵੀ ਕਿਹਾ ਸੀਗਾ, ਮੈਂ ਕਿਹਾ ਵੀ ਜੇ ਬਾਈ ਚਾਂਸ ਮੈਂ ਹੋਰ ਲੀਡਰਾਂ ਦੀ ਤਰ੍ਹਾਂ ਕੋਈ ਕਰਨਾ ਹੁੰਦਾ, ਮੈਂ MLA ਸਾਹਿਬ ਦੇ ਘਰ ਦੇ ਬਾਹਰ ਕੂੜਾ ਖਾਲੀ ਕਰਦਾ, ਮੈਂ ਉਸ ਤੋਂ ਬਾਅਦ ਡੀਸੀ ਸਾਹਿਬ ਦੇ ਬਾਹਰ ਜਾ ਕੇ ਕੂੜਾ ਖਾਲੀ ਕਰਦਾ। ਔਰ ਮੈਂ ਬਿਲਕੁਲ ਇਹੋ ਜਿਹੀ ਗੱਲ ਨਹੀਂ ਕਰਦਾ ਕਿ ਜਿਹਦੇ ਨਾਲ ਕੋਈ ਆਪਣੀ ਇਕੱਲੀ ਵਾਹ ਵਾਹ ਖੱਟਣੀ ਹੋਵੇ, ਕਿ ਆਪਣੀ ਕੋਈ ਪੋਲੀਟੀਕਲੀ ਅਸੀਂ ਆਪਣੀ ਕੋਈ ਰੰਗਤ ਦੇ ਕੇ ਤੇ ਆਪਣੀ ਮਤਲਬ ਇੱਜ਼ਤ ਵਧਾਉਣੀ ਹੋਵੇ। ਮੈਂ ਕਿਹਾ ਵੀ ਇਹ ਸ਼ਹਿਰ ਦਾ ਕੂੜਾ ਹੈ, ਸ਼ਹਿਰ ਦੇ ਵਿੱਚ ਸਫਾਈ ਦੀ ਲੋੜ ਹੈ, ਉਹ ਸਾਡੀ ਜ਼ਿੰਮੇਵਾਰੀ ਬਣਦੀ ਆ। ਔਰ ਜੋ MLA ਸਾਹਿਬ ਕਹਿੰਦੇ ਨੇ ਕਿ ਜੀ ਮੈਂ ਜਗ੍ਹਾ ਦੇਤੀ, ਮੈਂ ਆਹ ਕਰਤਾ, ਜਾਂ ਮੇਅਰ ਦੱਸੇ ਕਿ ਕਿੱਥੇ ਜਗ੍ਹਾ ਦੇਵਾਂ ਮੈਂ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਸੀਗਾ ਕਿ ਤੁਸੀਂ ਪ੍ਰਧਾਨ ਵੀ ਰਹੇ ਹੋ, ਮੇਅਰ ਵੀ ਰਹੇ ਹੋ, MLA ਵੀ ਹੈਗੇ ਹੋ, 50 ਸਾਲ ਤੁਹਾਨੂੰ ਮੋਹਾਲੀ 'ਚ ਰਹਿੰਦੇ ਹੋਏ ਵੀ ਹੋ ਗਏ। ਜੇਕਰ ਤੁਹਾਨੂੰ ਨਹੀਂ ਇਸ ਗੱਲ ਬਾਰੇ ਗਿਆਨ ਹੈਗਾ ਕਿ ਮਤਲਬ ਵੀ ਕਿੱਥੇ ਜਗ੍ਹਾ ਦੇਣੀ ਚਾਹੀਦੀ ਆ, ਤੇ ਫਿਰ ਤਾਂ ਬੜੀ ਮਾੜੀ ਗੱਲ ਹੈ। ਜੇ ਸਾਨੂੰ ਵੀ ਪੁੱਛਣਾ ਤੁਸੀਂ ਕਿ ਕਿੱਥੇ ਜਗ੍ਹਾ ਦੇਣੀ ਆ। ਸੋ ਮਤਲਬ ਕੱਲ੍ਹ ਅਸੀਂ ਇੱਕ ਵਾਰੀ ਟਰਾਲੀਆਂ ਭੇਜੀਆਂ ਸੀਗੀਆਂ, ਉਹ ਖਾਲੀ ਹੋਈਆਂ ਨੇ ਔਰ ਉਸ ਤੋਂ ਬਾਅਦ ਅੱਜ ਦੁਬਾਰਾ ਟਰਾਲੀਆਂ ਉੱਥੇ ਜਾਣਗੀਆਂ ਤੇ ਫਿਰ ਜੇਕਰ ਉੱਥੇ ਕੋਈ ਮੁਸ਼ਕਲ ਆਏਗੀ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ ਕਿ ਕੀ ਕਾਰਨ ਹੈ ਔਰ ਕਿਉਂ ਇਹ ਹੋ ਰਿਹਾ। ਔਰ ਜੋ ਕੱਲ੍ਹ ਮੈਨੂੰ ਦੱਸਿਆ ਗਿਆ, ਉਹਦਾ ਇਹੀ ਸੀਗਾ ਕਿ ਉੱਥੇ ਈਵਨ ਬੰਦੇ ਫੋਰਚੂਨਰ ਗੱਡੀ ਲੈ ਕੇ ਆਉਂਦੇ ਆ, ਉਹਨਾਂ ਦੇ ਬਾਹਰਲੇ ਪਾਸੇ ਵੈਪਨ ਪਾਏ ਹੁੰਦੇ ਆ ਔਰ ਉਹ ਲੇਬਰ ਨੂੰ ਦਿਖਾ ਕੇ, ਡਰਾ ਕੇ, ਧਮਕਾ ਕੇ ਭਜਾਉਂਦੇ ਆ। ਤੇ ਮੈਨੂੰ ਤਾਂ ਇਹ ਲੱਗਦਾ, ਪਰ ਜਿਵੇਂ ਕੱਲ੍ਹ ਦੁਬਾਰਾ ਨਹੀਂ ਕੋਈ ਦਿੱਕਤ ਉਸ ਤੋਂ ਬਾਅਦ ਆਈ, ਮੈਨੂੰ ਇਹ ਲੱਗਦਾ ਕਿ ਸ਼ਾਇਦ ਸਰਕਾਰ ਦੇ ਉਹ ਖੜ੍ਹੇ ਕੀਤੇ ਬੰਦੇ ਸੀ। ਇੱਧਰੋਂ ਸਰਕਾਰ ਕਹਿ ਰਹੀ ਆ ਕਿ ਅਸੀਂ ਜਗ੍ਹਾ ਦਿੱਤੀ, ਦੂਜੇ ਪਾਸੇ ਉਹਨਾਂ ਨੇ ਆਪਣੇ ਬੰਦੇ ਖੜ੍ਹੇ ਕਰਤੇ ਮੂਹਰੇ ਕਿ ਇਹਨਾਂ ਨੂੰ ਖਾਲੀ ਨਾ ਕਰਨ ਦਿਓ। ਪਰ ਉਸ ਤੋਂ ਬਾਅਦ ਇੱਕ ਵਾਰੀ ਤਾਂ ਖਾਲੀ ਹੋਈਆਂ ਨੇ, ਜੇਕਰ ਦੁਬਾਰਾ ਕੋਈ ਦਿੱਕਤ ਸ਼ਾਮ ਤੱਕ ਆਈ ਤੇ ਫਿਰ ਅਸੀਂ ਤੁਹਾਡੇ ਰਾਹੀਂ ਦੁਬਾਰਾ ਫਿਰ ਦੱਸਾਂਗੇ ਵੀ ਕੀ ਗੱਲ ਹੈ।
ਮੇਅਰ ਸਾਹਿਬ, ਜਿਹੜਾ ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।